ਮੋਹਾਲੀ ਵਿੱਚ ਚੋਣਾਂ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਲਈ ਚੋਣ ਕਮਿਸ਼ਨ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ। ਮੋਹਾਲੀ ਵਿੱਚ 200 ਤੋਂ ਵੱਧ ਪੋਲਿੰਗ ਬੂਥਾਂ ਲਈ VOTING ਮਸ਼ੀਨਾਂ ਫੇਜ਼ ਨੰਬਰ 6 ਦੇ ਸਿਵਾਲਿਕ ਸਕੂਲ ਦੇ ਵਿੱਚ ਸਖਤ ਸੁਰੱਖਿਆ ਪ੍ਰਬੰਧ ਹੇਠ ਰੱਖੀਆਂ ਗਈਆਂ ਹਨ। ਮੋਹਾਲੀ ਵਿੱਚ ਕੁੱਲ 2,08,871 ਵੋਟਰ ਹਨ, ਜੋ ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰਨਗੇ। ਮੋਹਾਲੀ ਹਲਕੇ ਵਿੱਚ ਕਾਂਗਰਸੀ ਉਮੀਦਵਾਰ ਬਲਬੀਰ ਸਿੰਘ ਸਿੱਧੂ, ਅਕਾਲੀ ਦਲ ਦੇ ਤਜਿੰਦਰਪਾਲ ਸਿੰਘ ਸਿੱਧੂ ਅਤੇ ਆਮ ਆਦਮੀ ਪਾਰਟੀ ਦੇ ਨਰਿੰਦਰ ਸਿੰਘ ਸ਼ੇਰਗਿੱਲ ਦੇ ਵਿਚਕਾਰ ਮੁੱਖ ਮੁਕਾਬਲਾ ਹੈ।
ਸਾਡੇ ਕੋਲ ਇੱਥੇ ਜਿਹੜੇ ਸਿਟੀ ਦੇ ਵਿੱਚ, ਸਿਟੀ ਮੋਹਾਲੀ ਲਈ ਜਿਹੜੇ ਅੱਜ ਸਾਡੀ ਸਾਰੀ ਪੈਰਾਮਿਲਟਰੀ ਫੋਰਸ ਔਰ ਸਾਡੀ ਜਿਹੜੀ ਆਪਣੀ ਲੋਕਲ ਪੁਲਿਸ ਜਿਹੜੀ ਆ, ਉਹ ਪ੍ਰੋਪਰ ਸਾਰੀਆਂ ਜਿਹੜੀਆਂ ਸਾਡੀਆਂ ਟੀਮਾਂ ਰੈਡੀ ਹੋ ਗਈਆਂ। ਹੁਣ ਅਸੀਂ ਜਿਵੇਂ ਜਿਵੇਂ ਹੀ ਇਹ ਸਿਵਲ ਪ੍ਰਸ਼ਾਸਨ ਜਿਹੜਾ ਆਪਣੀਆਂ ਮਸ਼ੀਨਾਂ ਇਹਨਾਂ ਨੇ ਲੈ ਲਈਆਂ, ਨਾਲ ਦੀ ਨਾਲ ਇਹਨਾਂ ਦੀ ਅਸੀਂ ਪੁਲਿਸ ਪਾਰਟੀ ਨਾਲ ਲਾ ਕੇ ਬਕਾਇਦਾ ਇਹਨਾਂ ਨੂੰ ਆਪਣੀਆਂ ਜਿਹੜੀਆਂ ਸਰਕਾਰੀ ਗੱਡੀਆਂ, ਸਾਡੀਆਂ ਬੱਸਾਂ, ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਬੂਥਾਂ ਤੇ ਪਹੁੰਚਾਵਾਂਗੇ। ਔਰ ਸਾਰੀ ਪਹੁੰਚਣ ਤੋਂ ਬਾਅਦ ਜਿਹੜੇ ਲੋਕਲ SHO, ਉਹਨਾਂ ਦੀ ਜ਼ਿੰਮੇਵਾਰੀ ਆ ਕਿ ਇਕੱਲੇ ਇਕੱਲੇ ਬੂਥ ਵਾਈਜ਼ ਇਹਨਾਂ ਸਾਰਿਆਂ ਨੂੰ ਚੈੱਕ ਕਰਕੇ ਔਰ ਪ੍ਰੋਪਰ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ। ਮੋਹਾਲੀ ਦੀ ਸਿਕਿਉਰਿਟੀ ਵਾਸਤੇ ਅਸੀਂ ਜਿੰਨੇ ਵੀ ਸਾਡੇ ਜਿਹੜੇ ਪੋਲਿੰਗ ਸਟੇਸ਼ਨ, ਜਿੰਨੇ ਵੀ ਆ ਲੋਕੇਸ਼ਨਾਂ, ਸਾਰਿਆਂ ਵਾਈਜ਼ ਜਿਵੇਂ ਜਿਵੇਂ ਉਹਨਾਂ ਦੇ ਉੱਤੇ ਜਿਹੜੀ ਤੇ ਵੱਡੇ ਹੈਗੇ ਨੇ ਉੱਥੇ ਜ਼ਿਆਦਾ ਫੋਰਸ ਪੰਜ ਲਾਏ ਆ, ਜਿਹੜੇ ਛੋਟੇ ਉੱਥੇ ਤਿੰਨ ਤਿੰਨ ਲਾਏ ਆ। ਔਰ ਇਹਨਾਂ ਤੋਂ ਇਲਾਵਾ ਸਾਡੀਆਂ ਪੈਟਰੋਲਿੰਗ ਪਾਰਟੀਆਂ, ਫਲਾਈਂਗ ਸਕੁਆਡ ਔਰ ਥਾਂ ਥਾਂ ਤੇ ਨਾਕੇ ਜਿਹੜੇ ਲਾਏ ਗਏ ਆ। ਔਰ ਸਾਡੇ ਕੋਲ ਪੁਲਿਸ ਪੈਰਾਮਿਲਟਰੀ ਫੋਰਸ ਬਹੁਤ ਆ, ਜਿਹਦੇ ਨਾਲ ਅਸੀਂ ਐਨ ਪੂਰਾ ਮੋਹਾਲੀ ਨੂੰ ਪੂਰਾ ਸੀਲ ਕੀਤਾ ਹੋਇਆ। ਅਸੀਂ ਆਪਣੇ ਸਿਟੀ ਦੇ ਵਿੱਚ ਹੀ ਜਿਹੜੇ ਆ ਮੇਰੇ ਕੋਲ ਜਿੰਨੀ ਵੀ ਜਿਹੜੇ ਉਹਦੇ ਚ ਕੋਈ ਘੱਟੋ ਘੱਟ 350 ਜਿਹੜੀ ਆ ਪੈਰਾਮਿਲਟਰੀ ਫੋਰਸ ਔਰ ਇਸੇ ਤਰ੍ਹਾਂ ਹੀ 350 ਦੇ ਲਾਗੇ ਜਿਹੜੇ ਸਾਡੀ ਜਿਹੜੀ ਆਰਮਡ ਪੁਲਿਸ ਜਿਹੜੀ ਫਿਲੌਰ ਤੋਂ ਆਈ ਹੋਈ ਆ, ਉਹ ਨਾਲ ਜਿਹੜੀ ਅਸੀਂ ਲਾਈ ਹੋਈ ਆ।